NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਲੈ ਲਓ ਫੋਟੋ ਹੁਣ, ਹਲਕੀਆਂ ਦੀਆਂ ਫੋਟੋਆਂ ਪਾਈ ਜਾਂਦੇ ਸੀ ਉਦਾਂ। ਉਹ ਫੋਟੋਆਂ ਸੀਗੀਆਂ ਉਹ। ਇਹ ਦੇਖਿਓ। ਉਰੇ ਰਹੋ, ਉਰੇ ਰਹੋ, ਉਰੇ। ਥੱਲੇ ਆ ਨਾ ਗੈਸ।
ਇਹ ਦਰਿਆ ਨੂੰ ਪਾਣੀ ਕੱਢਿਆ।
ਤਿੰਨ ਚਾਰ ਪਿੰਡਾਂ ਦਾ
ਛੇ ਸੱਤ ਕਿਲੋਮੀਟਰ ਦੇ ਛੇ ਦੇ ਏੜ ਗੇੜ ਹੈਗਾ ਏਰੀਆ।
ਤੇ ਮੁੱਖ ਮੰਤਰੀ ਨੇ ਹੱਥ ਖੜੇ ਕਰ ਦਿੱਤੇ।
ਖੜੇ ਹੀ ਆ ਜੀ।
ਚਲੋ, ਬਹੁਜਨ ਸਮਾਜ ਪਾਰਟੀ ਤੁਹਾਡਾ ਮੁੱਦਾ ਉਠਾਊਗੀ।
ਠੀਕ ਹੈ।
ਅਸੀਂ ਇਹ ਗਵਰਨਰ ਨਾਲ ਵੀ ਟੇਕ ਅਪ ਕਰਾਂਗੇ।
ਠੀਕ ਹੈ।
ਪਾਰਟੀ ਵੱਲੋਂ ਅਸੀਂ ਮੈਮੋਰੰਡਮ ਦੇ ਕੇ ਇਸ ਇਸ਼ੂ ਤੇ ਜ਼ਿਲ੍ਹਾ ਪ੍ਰਸ਼ਾਸਨ, ਸਟੇਟ ਗਵਰਨਮੈਂਟ, ਸੈਂਟਰ ਗਵਰਨਮੈਂਟ, ਤਿੰਨਾਂ ਦਾ ਧਿਆਨ ਅਸੀਂ ਇਹਦੇ ਤੇ ਕੇਂਦਰਿਤ ਕਰਵਾਉਣ ਦੀ ਕੋਸ਼ਿਸ਼ ਕਰਾਂਗੇ।
ਚੌਹਾਨ ਸਾਹਿਬ, ਤੁਸੀਂ ਅੱਜ ਹੜ੍ਹ ਪ੍ਰਭਾਵਿਤ ਲੋਕਾਂ ਦੀ ਦਿੱਕਤ ਸੁਣਨ ਵਾਸਤੇ ਆਏ ਹੋ, ਉਹਨਾਂ ਨੂੰ ਪਤਾ ਲੈਣ ਵਾਸਤੇ ਆਏ ਹੋ, ਕੀ ਕਹਿਣਾ
ਜੋ ਵੀ ਤੁਹਾਡੀ
ਹੁਣ ਜੋ ਇਹਦੇ
ਦੇਖੋ, ਹੜ੍ਹ ਪ੍ਰਭਾਵਿਤ
ਮਦਦ ਕਰਨੀ ਹੈ।
ਨੁਮਾਇੰਦੇ ਆ, ਸੈਂਟਰ ਸਰਕਾਰ ਦੇ ਨੁਮਾਇੰਦੇ ਆ, ਫੌਜੀ ਰਿਟਾਇਰਮੈਂਟ ਹੋਏ ਆ, ਉਹ ਡਿਊਟੀ ਨਿਭਾ ਰਹੇ ਆ।
ਇਲਾਕੇ ਤਾਂ ਤਕਰੀਬਨ ਅੱਠ ਨੌਂ ਜ਼ਿਲ੍ਹੇ ਪ੍ਰਭਾਵਿਤ ਹੋ ਗਏ ਪੰਜਾਬ ਦੇ। ਸਾਰੀਆਂ ਦਰਿਆਵਾਂ ਜਿਹੜੇ ਆ ਉਹਨਾਂ ਦਾ ਪਾਣੀ ਖੋਲ ਦਿੱਤਾ ਗਿਆ ਔਰ ਕਾਫੀ ਬੰਨ ਜਿਹੜੇ ਆ ਟੁੱਟ ਗਏ ਆ।
ਤੇ ਸੋ ਸਿੱਧਾ ਪ੍ਰੂਫ ਹੈ ਕਿ ਸੈਂਟਰ ਸਰਕਾਰ ਦਾ।
ਚਲੋ ਕਰਦੇ ਜਤਨ।
ਉਹਦੇ ਨਾਲ ਮੇਰਾ ਖਿਆਲ ਆ ਵੀ ਹਜ਼ਾਰ ਕੁ ਦੇ ਲਾਗੇ ਛਾਗੇ ਪਿੰਡ ਪ੍ਰਭਾਵਿਤ ਹੋ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਰੜਾ ਮੰਡ ਦੇ ਵਿੱਚ ਸਾਡੇ ਕੋਲ ਸ਼ਾਹੀ ਇਮਾਮ ਸਾਹਿਬ ਆਏ ਆ। ਇਹ ਅੱਜ ਨਹੀਂ ਆਏ, ਜਦੋਂ ਸਾਡਾ ਵੀਹ ਸੌ ਵੀਹ ਦੇ ਵਿੱਚ ਅੰਦੋਲਨ ਵੀ ਦਿੱਲੀ ਚੱਲਦਾ ਸੀ ਤੇ ਉੱਥੇ ਵੀ ਇਹਨਾਂ ਦੇ ਖੁੱਲੇ ਲੰਗਰ ਚੱਲਦੇ ਸੀ, ਉੱਥੇ ਵੀ ਇਹਨਾਂ ਦਾ ਪੂਰਾ ਸਾਥ ਸੀ।
ਅੱਗੇ ਵੀ ਭੇਜੀਆਂ ਜਾਂਦੀਆਂ।
ਕਰਨੇ ਆਪਣਾ
ਸੋ ਅਸੀਂ ਤਾਂ ਹਮੇਸ਼ਾ ਆਪਦੀਆਂ ਸਟੇਜਾਂ ਤੋਂ ਵੀ ਇਹੀ ਗੱਲ ਕਹਿੰਦੇ ਹੁੰਦੇ ਆ ਵੀ ਹਿੰਦੂ, ਮੁਸਲਿਮ, ਸਿੱਖ, ਈਸਾਈ, ਅਸੀਂ ਤੇ ਸਾਰੇ ਭਾਈ ਭਾਈ।
ਇਹ ਹਾਲਾਤ ਨੇ ਆਪਣੇ ਬਿਆਸ ਦਰਿਆ ਦੇ ਉੱਤੇ।
ਸੋ ਅਸੀਂ ਤਾਂ ਇਹਨਾਂ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਇੱਕ ਲੋਕਾਂ ਨੂੰ ਸੰਦੇਸ਼ ਦਿੰਦੇ ਵੀ ਇੱਕ ਮੁੱਠ ਹੋ ਕੇ ਜਦੋਂ ਵੀ ਕੋਈ ਆਫਤ ਆਉਂਦੀ ਹੈ ਤੇ ਅਸੀਂ ਲੋਕਾਂ ਦਾ ਸਾਥ ਦਈਏ। ਤਾਂ ਇਹ ਅੱਜ ਉਸ ਵਰਤਾਰੇ ਦੇ ਵਿੱਚੋਂ ਉਸ ਆਵਾਜ਼ ਦੇ ਵਿੱਚੋਂ ਅੱਜ ਇਹਨਾਂ ਦੇ ਮਨ ਦੇ ਅੰਦਰ ਦਰਦ ਸੀ ਤੇ ਇਹ ਸਾਡੇ ਇਲਾਕੇ ਦੇ ਵਿੱਚ ਕੁਝ ਲੋੜਵੰਦ ਸਮਾਨ ਲੈ ਕੇ ਆਏ ਆ।
ਮਿਲਾਂਦਾ ਉਹਦੇ ਸ਼ਾਮ ਦੇ।
ਸੋ ਇਹਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ। ਪਰ ਅਸਲ ਸਰਕਾਰਾਂ ਦੀ ਜੇ ਗੱਲ ਕਰੀਏ ਤੇ ਜਿਹੜੇ ਦਰਿਆਵਾਂ ਦੇ ਰੁੱਖ ਆ ਜਾਂ ਦਰਿਆਵਾਂ ਦਾ ਅੰਦਰਲਾ ਪਾਸਾ, ਬੇਸ਼ੱਕ ਉਹ ਮਾਲਕੀ ਹੈ, ਪਰ ਉਸ ਮਾਲਕੀ ਨੂੰ ਜਾਂ ਤੇ ਮੁੱਲ ਲਿਆ ਜਾਵੇ ਜਾਂ ਤੇ ਉਹਨੂੰ ਕਿਸੇ ਤਰ੍ਹਾਂ ਵਿਹਲਾ ਕਰਾ ਕੇ ਦਰਿਆਵਾਂ ਨੂੰ ਡੂੰਘਾ ਕੀਤਾ ਜਾਵੇ, ਬੰਨਾਂ ਨੂੰ ਮਜ਼ਬੂਤ ਕੀਤਾ ਜਾਵੇ ਤੇ ਜਿਹੜਾ ਪਾਣੀ ਦਾ ਰਸਤਾ ਉਹਨੂੰ ਵਿਹਲਾ ਕੀਤਾ ਜਾਵੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਬਚਾਅ ਹੋ ਸਕਦਾ। ਜੇ ਆਰਜ਼ੀ ਤੌਰ ਤੇ ਇਸੇ ਤਰ੍ਹਾਂ ਐਨ ਜੀ ਓ, ਸਮਾਜ ਸੇਵੀ, ਮੁਸਲਿਮ ਭਾਈਚਾਰਾ, ਸਿੱਖ ਭਾਈਚਾਰਾ, ਅਸੀਂ ਬਾਰ-ਬਾਰ ਮਦਦ ਕਰਦੇ ਰਵਾਂਗੇ, ਪਰ ਇਹ ਹੜ੍ਹਾਂ ਦਾ ਪੱਕਾ ਹੱਲ ਨਹੀਂ ਹੋਣਾ। ਇਹ ਪੱਕਾ ਹੱਲ ਤਾਂ ਹੀ ਹੋਣਾ ਕਿ ਜੇ ਸਰਕਾਰਾਂ ਇਹ ਤੇ ਧਿਆਨ ਦੇਣ, ਸਰਕਾਰਾਂ ਨਦੀਆਂ, ਨਾਲਿਆਂ, ਦਰਿਆਵਾਂ ਦੀ ਸਫਾਈ ਕਰਨ ਰਹਿੰਦੇ ਟਾਈਮ ਹੁੰਦੇ ਹੋਏ ਉਹ ਇਹਨਾਂ ਦਾ ਪ੍ਰਬੰਧ ਕਰਨ।
ਨਹੀਂ, ਚੀਜ਼ ਦਾ ਵੀ ਇੱਕ ਟਰਾਲੀ ਸਾਨੂੰ ਬਹੁਤ ਹੋ ਜਾਂਦੀ ਹੈ
ਪਰ ਅੱਜ ਲੋਕ ਬੜੇ ਔਖੇ ਆ, ਲੋਕ ਤਰਾ ਤਰਾ ਕਰਦੇ ਆ, ਉਹਨਾਂ ਦੀਆਂ ਸਾਰੀਆਂ ਫਸਲਾਂ, ਜਿੱਥੇ ਕਿ ਗੰਨਾ ਰੜਾ ਮੰਡ ਦੇ ਵਿੱਚ ਗੰਨਾ, ਝੋਨਾ, ਪੱਠੇ, ਸਬਜ਼ੀਆਂ ਤੇ ਲੋਕਾਂ ਦੇ ਘਰਾਂ ਦਾ ਸਮਾਨ ਭਿੱਜ ਗਿਆ।
ਜਿੱਦਾਂ ਅਸੀਂ ਲਵਾਉਂਦੇ ਉਹਨਾਂ ਨਾਲ ਬਰਸਾਤ ਦੇ ਕਰਕੇ ਵੀ ਦੋ ਦੋ ਚਾਰ ਚਾਰ ਟਰਾਲਾ ਲਵਾਈ ਦੇਗਾ।
ਲੋਕਾਂ ਦੇ ਘਰਾਂ ਦਾ ਸਮਾਨ ਕੋਠਿਆਂ ਤੇ ਪਿਆ ਹੋਇਆ ਹੈ ਤੇ ਘਰਾਂ ਦਾ ਸਮਾਨ ਬਣਾਉਂਦਿਆਂ ਨੂੰ ਪੂਰਾ ਮੈਂ ਕਹਿੰਦਾ ਜ਼ਿੰਦਗੀ ਲੱਗ ਜਾਂਦੀ ਹੈ। ਸੋ ਇਹ ਬੜੀ ਤਰਾਸਦੀ ਦੀ ਗੱਲ ਹੈ ਕਿ ਪੰਜਾਬ ਤੇ ਆਫਤਾਂ ਆਉਂਦੀਆਂ ਆ, ਪਰ ਪੰਜਾਬ ਦੇ ਲੋਕ ਜੁਝਾਰੂ ਆ, ਸਾਰੀਆਂ ਕਮਿਊਨਿਟੀਆਂ, ਸਾਰੇ ਭਰਾ ਸਾਡੇ ਨਾਲ ਆ, ਰਲ ਮਿਲ ਕੇ ਅਸੀਂ ਇਹਨਾਂ ਨੂੰ ਨਜਿੱਠਾਂਗੇ ਤੇ ਸਰਕਾਰ ਅੱਗੇ ਅਪੀਲ ਕਰਦੇ ਆ, ਬੇਨਤੀ ਕਰਦੇ ਆ ਕਿ ਇਹਦੇ ਅਗਾਊਂ ਪ੍ਰਬੰਧ ਜ਼ਰੂਰ ਕਰ ਲਿਆ ਜਾਵੇ।
ਗੱਲ ਏਦਾਂ ਨਾ, ਆਪੇ ਲਾਉਣ ਵਾਲੀ ਗੱਲ ਨਹੀਂ, ਮਾਹੌਲ ਬੜਾ ਖਰਾਬ ਆ ਇੱਧਰ।
ਹਾਂਜੀ, ਇਹ ਪ੍ਰਧਾਨ ਜੀ, ਆਪਣੇ ਕਹਿੰਦਾ ਕਿਹੜਾ ਏਰੀਆ ਤੇ ਕਿੰਨਾ ਕੁ ਪਾਣੀ ਆਪਣੇ ਉਹਨਾਂ ਦਾ ਤੇ ਕਿੰਨੇ ਕੁ
ਇਹ ਸ੍ਰੀ ਹਰਗੋਬਿੰਦਪੁਰ ਦਾ ਏਰੀਆ, ਇਸ ਤੋਂ ਰਲੇ ਟਾਹਲੀ ਦੇ ਨਾਲ ਪਿੰਡ ਲੱਗਦੇ ਆ, ਨਾਲ ਪਿੰਡ ਹੈ ਭਗਵਾਲੀਆਂ, ਸਾਰੇ ਇੱਧਰ ਮੌਜਪੁਰ ਤੇ ਮਾੜੀ ਪੰਨਾ ਤੇ ਜਿੰਨੇ ਘਰ ਆ ਇੱਥੇ ਸੱਤ ਪਿੰਡ ਹੈ, ਇਹ ਮਾਰ ਥੱਲੇ ਆਏ ਆ। ਇੱਥੇ ਅੱਜ ਤੱਕ ਜਗ੍ਹਾ ਤੇ ਪਾਣੀ ਅਠਾਸੀ ਚ ਨਹੀਂ ਚੜਿਆ, ਜਿਹੜਾ ਪਾਣੀ ਅੱਜ ਇੱਥੇ ਜਗ੍ਹਾ ਤੇ ਵੀ ਚੜ ਗਿਆ ਮਾਰ ਪੀਰਾਂ ਦੀ ਜਗ੍ਹਾ ਤੇ। ਇਹ ਅਠਾਸੀ ਤੋਂ ਵੀ ਭਿਆਨਕ ਹੈਗਾ ਇਹ ਫਲੱਡ ਜਿਹੜਾ ਆਇਆ। ਇਹ ਕਿਉਂਕਿ ਸਾਡੀ ਬਹੁਜਨ ਸਮਾਜ ਪਾਰਟੀ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕਰੀਮਪੁਰੀ ਜੀ ਅੱਜ ਇੱਥੇ ਜਾਇਜ਼ਾ ਲੈਣ ਆਏ ਸੀਗੇ, ਉਹਨਾਂ ਨੇ ਵਿਸ਼ਵਾਸ ਦਵਾਇਆ। ਇੱਥੇ ਡੰਗਰਾਂ ਦੇ ਚਾਰੇ ਦੀ ਬਹੁਤ ਮੁਸ਼ਕਲ ਹੈ। ਉਹ ਲੰਗਰ ਦਾ ਤਾਂ ਚਲੋ ਕੋਈ ਗੱਲ ਨਹੀਂ, ਲੰਗਰ ਤਾਂ ਚੱਲਦੇ ਆ, ਗੁਰੂ ਘਰ ਦੇ ਨਾਲ ਹੈ, ਪਰ ਡੰਗਰਾਂ ਦੀ ਤੇ ਬੱਚਿਆਂ ਦੀ ਦੁੱਧ ਦੀ ਬੜੀ ਜ਼ਰੂਰਤ ਹੈ ਹਲੇ। ਇਹ ਆਪਾਂ ਕਹਿੰਦੇ ਕਿ ਜੋ ਵੀ ਸਾਰੇ ਹੀ ਇਲਾਕੇ ਇਲਾਕੇ ਵਾਸੀਆਂ ਨੂੰ ਬੇਨਤੀ ਕਰਦੇ ਆ, ਵੱਧ ਤੋਂ ਵੱਧ ਚਾਰਾ ਬੱਚਿਆਂ ਨੂੰ ਦੁੱਧ ਦਾ ਬਹੁਤ ਨੁਕਸਾਨ ਹੈ।
ਹਾਂਜੀ ਜੀ ਭੈਣ ਜੀ, ਆਪਣੇ ਤੁਸੀਂ ਵੀ ਇਹਨਾਂ ਹੜ੍ਹਾਂ ਦੀ ਮਾਰ ਤੋਂ ਆ ਕੇ ਇੱਥੇ ਉੱਪਰ ਬੈਠੇ ਹੋ?
ਹਾਂਜੀ ਹਾਂਜੀ।
ਹੋਰ ਕੀ ਕੀ ਮੁਸ਼ਕਲਾਂ ਤੁਹਾਨੂੰ ਆ ਰਹੀਆਂ, ਉਹਦੇ ਬਾਰੇ ਕੁਝ ਦੱਸ ਸਕਦੇ ਹੋ?
ਮੁਸ਼ਕਲਾਂ ਤੇ ਭਾਜੀ ਇਹੋ ਹੀ ਆ ਬਸ ਵੀ ਪਾਣੀ ਜ਼ਿਆਦਾ ਆ ਗਿਆ, ਉੱਤੇ ਆਉਣਾ ਪਿਆ ਵਾ। ਹੁਣ ਚਲੋ ਰੋਟੀ ਪਾਣੀ ਜੋ ਸਾਰਾ ਪ੍ਰਸ਼ਨ ਸਾਰਾ ਕੁਝ ਦੇਂਦੇ ਆ। ਹਾਂਜੀ ਹਾਂਜੀ।
ਸਾਡੇ ਲਈ ਉੱਪਰ ਲੈਣ ਲਈ ਬੁਲਾਇਆ।
ਇੱਕ ਮਿੰਟ ਰੁਕ ਜਾਓ ਜੀ।
ਮੁਸ਼ਕਲਾਂ ਤਾਂ ਭਾਜੀ ਤੁਹਾਨੂੰ ਪਤਾ ਹੀ ਆ।
ਕੋਈ ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਤੇ ਤੁਸੀਂ ਦੱਸ ਸਕਦੇ ਹੋ ਤਾਂ ਕਿ ਅਸੀਂ ਸਵੈ ਸੇਵੀ ਸੰਸਥਾਵਾਂ ਨੂੰ ਆਪ ਜੀ ਦੇ ਕੋਲ ਭੇਜ ਸਕੀਏ।
ਭਾਈ ਸਹੂਲਤਾਂ ਤਾਂ ਸਾਰੀਆਂ ਇੱਥੇ ਦੇਣ ਦੇ ਆ, ਸਭ ਕੁਝ ਹੀ ਆ, ਲੰਗਰ ਪਾਣੀ ਆਉਂਦੇ ਆ, ਸਾਰਾ ਸਮਾਨ ਆਉਂਦੇ ਆ। ਕੋਈ ਵੀ ਪ੍ਰਸ਼ਾਸਨ ਜਿਹੜੇ ਆ ਸਾਡੀ ਬਹੁਤ ਸਾਡੀ ਕਰਨ ਦੇ ਆ ਹਿਫਾਜ਼ਤ, ਬਹੁਤ ਜ਼ਿਆਦਾ ਕਰਨ ਦੇ।
ਸੌਣ ਵਾਸਤੇ ਤੁਹਾਡੇ ਕੋਲ ਚਾਦਰ, ਕੰਬਲ ਹੈ?
ਸੌਣ ਵਾਸਤੇ ਅੱਜ ਭਾਜੀ ਆਏ ਸੀ, ਚਾਦਰਾਂ ਦੇ ਕੇ ਗਏ, ਕੁਛ ਅਸੀਂ ਘਰੋਂ ਲੈ ਕੇ ਆਂਦਾ ਆਪਣਾ ਸਮਾਨ। ਹਾਂਜੀ, ਘਰ ਸਾਡਾ ਨਜ਼ਦੀਕ ਹੀ ਆ, ਉੱਥੋਂ ਸਾਰਾ ਕੁਝ ਲੈ ਕੇ ਆਂਦਾ, ਪਰ ਪਾਣੀ ਨੇ ਨਿਕਲ ਨਹੀਂ ਦਿੱਤਾ ਮਸਾਂ।
ਪਤਲੀ।
ਹਾਂਜੀ, ਇਸ ਕਰਕੇ ਫਿਰ ਹੁਣ ਤੁਹਾਨੂੰ ਪਤਾ ਹੀ ਆ ਬਾਕੀ।
ਇਸ ਵੇਲੇ ਤੁਸੀਂ ਤੁਹਾਡੇ ਇਲਾਕੇ ਦੇ ਇੱਧਰ ਕਿੰਨੇ ਕੁ ਪਰਿਵਾਰ ਆਪਣੇ ਨਾਲ ਉੱਠ ਕੇ?
ਪਰਿਵਾਰ ਦਸ ਘਰ ਹੈਗੇ ਆ ਜੀ, ਦਸ ਘਰ ਆ ਅਸੀਂ। ਹਾਂਜੀ ਹਾਂਜੀ ਹਾਂਜੀ, ਥੱਲੇ ਸਾਡੇ ਨੀਚੇ ਸਾਡੇ ਘਰ ਆ।
ਇੱਥੇ ਰੋਡ ਦੇ ਉੱਤੇ ਆਪਣੇ ਟੈਂਟ ਲਗਾ ਕੇ ਟੈਂਟ ਲਗਾ ਕੇ ਆਪਣਾ ਗੁਜ਼ਾਰਾ ਕਰ ਰਹੇ ਹੋ।
ਹਾਂਜੀ ਹਾਂਜੀ।
ਸ਼ੁਕਰੀਆ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।